ਵਾਹਿਗੁਰੂ ਜੀ ਕੀ ਫਤਿਹ। ਸਾਰੇ ਜ਼ਿਲ੍ਹੇ ਦੇ ਖੇਡ ਪ੍ਰੇਮੀਆਂ ਨੂੰ ਪ੍ਰੇਮ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਲੱਖੀ ਜੰਗਲ ਸਾਹਿਬ ਵਿਖੇ ਪੰਜ ਨਵੰਬਰ ਵੀਹ ਸੌ ਪੱਚੀ ਨੂੰ ਗੁਰੂ ਘਰ ਦੇ ਪ੍ਰੀਤੀਵਾਨ ਕਬੂਤਰਾਂ ਦੇ ਸ਼ੌਂਕੀ ਲਛਮਣ ਸਿੰਘ ਜੀ ਬਰਾੜ, ਜੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਹੈ, ਪੰਜ ਨਵੰਬਰ ਨੂੰ ਕਬੱਡੀ ਟੂਰਨਾਮੈਂਟ ਲੜਕੀਆਂ ਬਠਿੰਡੇ ਜ਼ਿਲ੍ਹਾ ਦੀਆਂ ਟੀਮਾਂ ਹੀ ਐਂਟਰ ਹੋਣਗੀਆਂ ਤੇ ਬੱਤੀ ਕਿਲੋ ਲੜਕਿਆਂ ਦੇ ਮੈਚ ਵੀ ਹੋਣਗੇ ਤੇ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਏ ਜਾਣਗੇ। ਸੋ ਸਾਰੇ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ, ਇਸ ਮਹਾਨ ਜੋ ਖੇਡਾਂ ਦਾ ਕੁਸ਼ਤੀ ਦਾ ਦੰਗਲ ਹੈ, ਉਹਦੇ ਵਿੱਚ ਹਿੱਸਾ ਲੈਣਾ ਹੈ ਬੜੇ, ਕਿਉਂਕਿ ਬੱਚਿਆਂ ਨੂੰ ਨਸ਼ਿਆਂ ਤੋਂ ਵੀ ਰਹਿਤ ਰਹਿਣਗੇ, ਵੇਖ ਵੇਖ ਕੇ ਆਪਣੇ ਬੱਚੇ ਚੰਗੇ ਕੰਮਾਂ ਵੱਲ ਵਧਣਗੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਇਸ ਪਰਿਵਾਰ ਨੂੰ, ਇਸੇ ਤਰ੍ਹਾਂ ਹੌਸਲਾ ਅਫਜ਼ਾਈ ਦਿੰਦੇ ਰਹਿਣ। ਸਾਰੀਆਂ ਸੰਗਤਾਂ ਦਾ ਧੰਨਵਾਦ।